ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੈ, ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਤੂੰ, ਆਪੇ ਮੋਲ ਅਪਾਰ। ਸਾਚਾ ਮਾਨ ਮਹਤ ਤੂੰ, ਆਪੇ ਦੇਵਨਹਾਰ। ਹਰ ਜੀਉ ਤੂੰ ਕਰਤਾ ਕਰਤਾਰ, ਜਿਉ ਭਾਵੈ ਤਿਉ ਰਾਖ ਤੂੰ, ਹਰ ਨਾਮ ਮਿਲੈ ਆਚਾਰ। ਰਹਾਉ। ਆਪੇ ਹੀਰਾ ਨਿਰਮਲਾ, ਆਪੇ ਰੰਗ ਮਜੀਠ। ਆਪੇ ਮੋਤੀ ਊਜਲੋ, ਆਪੇ ਭਗਤ ਬਸੀਠ। ਗੁਰ ਕੈ ਸ਼ਬਦ ਸਲਾਹਣਾ, ਘਟ ਘਟ ਡੀਠ ਅਡੀਠ। ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ। ਸਾਚੀ ਵਾਟ ਸੁਜਾਨ ਤੂੰ, ਸ਼ਬਦ ਲਗਾਵਨ ਹਾਰ। ਨਿਡਰਿਆ ਡਰ ਜਾਣੀਐ, ਬਾਝ ਗੁਰੂ ਗੁਬਾਰ।
ਨਿਡਰਿਆ ਸਹੀ ਉਚਾਰਨ ਕੀਤਾ ਹੈ ਪਾਠੀ ਸਿੰਘ ਜੀ ਨੇ, ਸੋ ਇਸੇ ਤਰ੍ਹਾਂ ਹੀ ਇਸ ਲਫ਼ਜ਼ ਨੂੰ ਬੋਲਣਾ ਹੈ। ਨਿਡਰਿਆ ਡਰ ਜਾਣੀਐ ਬਾਝ ਗੁਰੂ ਗੁਬਾਰ।
ਨਿਡਰਿਆ ਡਰ ਜਾਣੀਐ, ਬਾਝ ਗੁਰੂ ਗੁਬਾਰ। ਅਸਥਿਰ ਕਰਤਾ ਦੇਖੀਐ, ਹੋਰ ਕੇਤੀ ਆਵੈ ਜਾਏ। ਆਪੇ ਨਿਰਮਲ ਏਕ ਤੂੰ, ਹੋਰ ਬੰਧੀ ਧੰਦੈ ਪਾਏ। ਗੁਰ ਰਾਖੇ ਸੇ ਉਬਰੇ, ਸਾਚੇ ਸਿਉ ਲਿਵ ਲਾਏ। ਹਰ ਜੀਉ ਸ਼ਬਦ ਪਛਾਣੀਐ, ਸਾਚ ਰਤੇ ਗੁਰਵਾਕ।
ਸਾਜ ਰਤੇ, ਸਾਜ ਰਤੇ ਗੁਰਵਾਕ।
ਹਰ ਜੀਉ ਸ਼ਬਦ ਪਛਾਣੀਐ, ਸਾਚ ਰਤੇ ਗੁਰਵਾਕ। ਤਿਤ ਤਨ ਮੈਲ ਨ ਲਗਾਈ, ਸੱਚ ਘਰ ਜਿਸ ਓ ਤਾਕ। ਨਦਰ ਕਰੇ ਸੱਚ ਪਾਈਐ, ਬਿਨ ਨਾਵੈ ਕਿਆ ਸਾਕ। ਜਿਨੀ ਸੱਚ ਪਛਾਣਿਆ, ਸੇ ਸੁਖੀਏ ਜੁਗ ਚਾਰ। ਹਉਮੈ ਤ੍ਰਿਸ਼ਨਾ ਮਾਰ ਕੈ, ਸੱਚ ਰਖਿਆ ਉਰ ਧਾਰ। ਜਗ ਮਹਿ ਲਾਹਾ ਏਕ ਨਾਮ, ਪਾਈਐ ਗੁਰ ਵਿਚਾਰ। ਸਾਚਾ ਵਖਰ ਲਾਦੀਐ, ਲਾਭ ਸਦਾ ਸਚ ਰਾਸ। ਸਾਚੀ ਦਰਗਹਿ ਬੈਸਾਈ, ਭਗਤ ਸੱਚੀ ਅਰਦਾਸ। ਪਤ ਸਿਉ ਲੇਖਾ ਨਿਬੜੈ, RAM ਨਾਮ ਪਰਗਾਸ। ਊਚਾ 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 ਆਖੀਐ, ਕਹੋ ਨਾ ਦੇਖਿਆ ਜਾਏ।
ਫਿਰ ਪੜ੍ਹ ਦਿਓ ਜੀ। ਉੱਚਾ
ਊਚਾ ਊਚਾ ਆਖੀਐ, ਕਹੋ ਨਾ ਦੇਖਿਆ ਜਾਏ। ਜਹ ਦੇਖਾ ਤਹ ਏਕ ਤੂੰ, ਸਤਿਗੁਰ ਦੀਆ ਦਿਖਾਏ। ਜੋਤ ਨਿਰੰਤਰ ਜਾਣੀਐ, ਨਾਨਕ ਸਹਿਜ ਸੁਭਾਏ।
ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹ। ਆਤ ਸਿਆਣੀ ਸੋਹਣੀ, ਕਿਉ ਕੀਤੋ ਵੇਸਾਹ। ਕੀਤੇ ਕਾਰਨ ਪਾਕੜੀ, ਕਾਲ ਨਾ ਟਲੈ ਸਿਰਾਹ। ਭਾਈ ਰੇ ਇਉ ਸਿਰ ਜਾਣਹੁ ਕਾਲ, ਜਿਉ ਮੱਛੀ ਤਿਉ ਮਾਨਸ, ਪਵੈ ਅਚਿੰਤਾ ਜਾਲ। ਰਹਾਉ। ਸਭ ਜਗ ਬਾਧੋ ਕਾਲ ਕੋ, ਬਿਨ ਗੁਰ ਕਾਲ ਅਫਾਰ। ਸੱਚ ਰਤੇ ਸੇ ਉਬਰੇ, ਦੁਬਿਧਾ ਛੋੜ ਵਿਕਾਰ। ਹਉ ਤਿਨ ਕੈ ਬਲਿਹਾਰਣੈ, ਦਰ ਸੱਚੈ ਸਚਿਆਰ। ਸੀ ਚਾਨੇ ਜਿਉ ਪੰਖੀਆ, ਜਾਲੀ ਬੱਧਕ ਹਾਥ। ਗੁਰ ਰਾਖੇ ਸੇ ਉਬਰੇ, ਹੋਰ ਫਾਥੇ ਚੋਗੈ ਸਾਥ। ਬਿਨ ਨਾਵੈ ਚੁਣ ਸੁੱਟੀਐ, ਕੋਏ ਨਾ ਸੰਗੀ ਸਾਥ।
ਸੀ ਚਾਨੇ ਜਿਉ ਪੰਖੀਆ, ਜਾਲੀ ਪਾਠ ਇੱਥੇ ਨਹੀਂ ਹੋਵੇਗਾ। ਜਾਲੀ, ਸੀ ਚਾਨੇ ਜਿਉ ਪੰਖੀਆ, ਜਾਲੀ ਬੱਧਿਕ ਹਾਥ, ਇਹ ਖਿਆਲ ਰੱਖਣਾ। ਜਾਲੀ ਤੋਂ ਭਾਵ ਸਾੜਨ ਦਾ ਹੈ, ਜਾਲੀ ਤੋਂ ਭਾਵ ਜਾਲ। ਜੋ ਸ਼ਿਕਾਰੀ ਮਛੇਰੇ ਮੱਛੀ ਨੂੰ ਪਕੜਨ ਵਾਸਤੇ ਵੀ ਜਾਲ ਵਰਤਦੇ ਨੇ, ਪੰਛੀਆਂ ਨੂੰ ਪਕੜਨ ਵਾਸਤੇ ਵੀ ਸ਼ਿਕਾਰੀ ਜਾਲੀਆਂ ਜਾਂ ਜਾਲ ਵਰਤਦੇ ਨੇ। ਸੀ ਚਾਨੇ ਜਿਉ ਪੰਖੀਆ, ਜਾਲੀ ਬੱਧਕ ਹਾਥ, ਜਾਲੀ ਪਾਠ ਕਰਨਾ ਜੀ।
ਸੀ ਚਾਨੇ ਜਿਉ ਪੰਖੀਆ, ਜਾਲੀ ਬੱਧਕ ਹਾਥ।
ਜਾਲੀ ਨਹੀਂ ਜਾਲੀ, ਲੱਲੇ ਪੈਰ ਬਿੰਦੀ ਨਹੀਂ ਲਾਉਣੀ, ਜਾਲੀ ਬੱਧਕ ਹਾਥ।
ਜਾਲੀ। ਸੀ ਚਾਨੇ ਜਿਉ ਪੰਖੀਆ, ਜਾਲੀ ਬੱਧਕ ਹਾਥ। ਗੁਰ ਰਾਖੇ ਸੇ ਉਬਰੇ, ਹੋਰ ਫਾਥੇ ਚੋਗੈ ਸਾਥ। ਬਿਨ ਨਾਵੈ ਚੁਣ ਸੁੱਟੀਐ, ਕੋਏ ਨਾ ਸੰਗੀ ਸਾਥ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਧਿਆਨ। ਮਨ ਮੁਖ ਸੂਚੇ ਜਾਣੀਐ।
ਵਾਹਿਗੁਰੂ।
ਸਾਧ ਸੰਗਤ ਜੀਓ, ਪਹਿਲੀ ਵਾਰ ਇਹ ਪਾਠ ਇੱਥੇ ਇਸ ਰੂਪ ਵਿੱਚ ਆਇਆ। ਮਨ ਨੰਨੇ ਨੂੰ ਸਿਹਾਰੀ ਹੈ। ਮਨਮੁਖ ਪਾਠ ਜਿੰਨੀ ਵਾਰ ਪਿੱਛੇ ਵੀ ਆਇਆ, ਅਗਾਂਹ ਵੀ ਆਵੇਗਾ, ਉਹ ਨੰਨਾ ਮੁਕਤਾ ਹੀ ਹੋਵੇਗਾ। ਉਥੇ ਮਨਮੁਖ ਇਕੱਠਾ ਪਾਠ ਕਰਨਾ ਹੈ, ਭਾਵ ਉਹ ਮਨਮੁਖ ਦੇ ਪਰਥਾਏ ਹੈ। ਜਿੱਥੇ ਇਹ ਨੰਨੇ ਨੂੰ ਸਿਹਾਰੀ ਆ ਗਈ, ਇੱਥੇ ਮਨਮੁਖ ਪਾਠ ਇਕੱਠਾ ਨਹੀਂ ਹੋਵੇਗਾ, ਵੱਖਰਾ ਵੱਖਰਾ ਹੋਵੇਗਾ। ਮਨ ਮੁਖ ਸੂਚੇ ਜਾਣੀਐ ਹੈ, ਮਨ ਕਰਕੇ ਵੀ ਤੇ ਮੁਖ ਕਰਕੇ ਵੀ ਉਹ ਗੁਰਮੁਖ ਪਿਆਰੇ ਸੁੱਚੇ ਜਾਣੇ ਜਾਂਦੇ ਨੇ। ਗੁਰਮੁਖ ਜਿਨ੍ਹਾਂ ਗਿਆਨ, ਜਿਨ੍ਹਾਂ ਨੂੰ ਗੁਰੂ ਰਾਹੀਂ ਆਤਮਿਕ ਗਿਆਨ ਦੀ ਪ੍ਰਾਪਤੀ ਹੋਈ ਹੈ। ਇਹ ਇੱਥੋਂ ਪੱਕਾ ਨਿਯਮ ਚੇਤੇ ਰੱਖ ਲੈਣਾ, ਜਿੱਥੇ ਵੀ ਨੰਨੇ ਨੂੰ ਸਿਹਾਰੀ ਆਵੇਗੀ, ਮਨ ਅਤੇ ਮੁਖ ਦੋਵੇਂ ਲਫ਼ਜ਼ ਇਕੱਠੇ ਆਉਣ, ਨੰਨੇ ਨੂੰ ਸਿਹਾਰੀ ਆ ਜਾਵੇ, ਉਥੇ ਮਨ ਮੁਖ ਨਖੇੜ ਨਖੇੜ ਕੇ ਪਾਠ ਕਰਨਾ, ਵੱਖਰਾ ਵੱਖਰਾ ਕਰਨਾ। ਜਿੱਥੇ ਨੰਨੇ ਨੂੰ ਸਿਹਾਰੀ ਨਹੀਂ ਹੈ ਮੁਕਤਾ ਹੋਵੇਗਾ, ਉਥੇ ਮਨਮੁਖ ਪਾਠ ਹੋਵੇਗਾ। ਜਿੱਥੇ ਨੰਨੇ ਨੂੰ ਸਿਹਾਰੀ ਹੈ ਮਨ ਮੁਖ ਵੱਖਰਾ ਵੱਖਰਾ ਪਾਠ। ਇਹ ਖਾਸ ਤੌਰ ਤੇ ਖਿਆਲ ਰੱਖਣਾ। ਜੇ ਅਸੀਂ ਇਹ ਖਿਆਲ ਨਹੀਂ ਰੱਖਾਂਗੇ ਤਾਂ ਬਹੁਤ ਵੱਡਾ ਅਨਰਥ ਹੋਵੇਗਾ ਤੇ ਗੁਰਬਾਣੀ ਦੀ ਬੇਅਦਬੀ ਹੋਵੇਗੀ। ਜੇ ਆਪਾਂ ਸਿੱਧਾ ਹੀ ਮਨਮੁਖ ਸੂਚੇ ਜਾਣੀਐ ਕਹਿ ਦੇਵਾਂਗੇ ਤਾਂ ਕਿੱਡੀ ਵੱਡੀ ਨਰਾਦਰੀ ਹੈ ਅੰਮ੍ਰਿਤ ਰੂਪ ਗੁਰਬਾਣੀ ਦੀ, ਕਿੰਨਾ ਜ਼ਿਆਦਾ ਅਰਥ ਵਿੱਚ ਅਨਰਥ ਹੋ ਜਾਵੇਗਾ। ਇਸ ਲਈ ਇਹ ਭੇਦ ਜਿਹੜਾ ਹੈ ਜ਼ਰੂਰ ਯਾਦ ਰੱਖਣਾ ਕਿ ਨੰਨੇ ਨੂੰ ਸਿਹਾਰੀ ਜਿੱਥੇ ਆਵੇਗੀ, ਇਹ ਮਨ ਅਤੇ ਮੁਖ ਵੱਖਰੇ ਵੱਖਰੇ ਪਾਠ ਹਨ। ਮਨ ਮੁਖ ਸੂਚੇ ਜਾਣੀਐ ਹੈ ਗੁਰਮੁਖ ਜਨਾ ਗਿਆਨ।
ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੈ ਅਰਦਾਸ ਕਰ, ਸਾਜਨ ਦੇ ਮਿਲਾਏ। ਸਾਜਨ ਮਿਲਿਐ ਸੁਖ ਪਾਇਆ, ਜਮ ਦੂਤ ਮੋਏ ਬਿਖ ਖਾਏ। ਨਾਵੈ ਅੰਦਰ ਹਉ ਵਸਾਂ, ਨਾਉ ਵਸੈ ਮਨ ਆਏ। ਬਾਝ ਗੁਰੂ ਗੁਬਾਰ ਹੈ, ਬਿਨ ਸਬਦੈ ਬੂਝ ਨਾ ਪਾਏ। ਗੁਰਮਤੀ ਪ੍ਰਗਾਸ ਹੋਏ, ਸੱਚ ਰਹੈ ਲਿਵ ਲਾਏ। ਤਿਥੈ ਕਾਲ ਨਾ ਸੰਚਰੈ, ਜੋਤੀ ਜੋਤ ਸਮਾਏ। ਤੂੰ ਹੈ ਸਾਜਨ ਤੂੰ ਸੁਜਾਨ।
ਤੂੰ ਹੈ ਸਾਜਨ ਸਹੀ ਉਚਾਰਨ ਹੈ। ਆਮ ਤੌਰ ਤੇ ਭਾਗਾਂ ਵਿੱਚ ਸਰੂਪ ਵਿੱਚ ਤੂੰ ਹੈ ਵੱਖਰਾ ਵੱਖਰਾ ਲਿਖਿਆ ਜਾਂਦਾ ਹੈ, ਪਰ ਇਹ ਪਾਠ ਇਕੱਠਾ ਹੈ। ਤੂੰ ਹੈ ਸਾਜਨ ਤੂੰ ਸੁਜਾਨ।
ਤੂੰ ਹੈ ਸਾਜਨ ਤੂੰ ਸੁਜਾਨ, ਤੂੰ ਆਪੇ ਮੇਲਣ ਹਾਰ। ਗੁਰ ਸਬਦੀ ਸਾਲਾਹੀਐ, ਅੰਤ ਨ ਪਾਰਾਵਾਰ। ਤਿਥੈ ਕਾਲ ਨ ਅਪੜੈ, ਜਿਥੈ ਗੁਰ ਕਾ ਸ਼ਬਦ ਅਪਾਰ। ਹੁਕਮੀ ਸਭੇ ਊਪਜੈ ਹੈ, ਹੁਕਮੀ ਕਾਰ ਕਮਾਹਿ। ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹਿ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾ ਜਨਤਾ ਵਸ ਕਿਛ ਨਾਹਿ। ਸ੍ਰੀ ਰਾਗ ਮਹੱਲਾ ਪਹਿਲਾ। ਮਨ ਜੂਠੈ ਤਨ ਜੂਠ ਹੈ, ਜਿਹਵਾ ਜੂਠੀ ਹੋਏ। ਮੁਖ ਝੂਠੈ ਝੂਠ ਬੋਲਣਾ, ਕਿਉ ਕਰ ਸੂਚਾ ਹੋਏ। ਬਿਨ ਅਬ ਸ਼ਬਦ ਨਾ ਮਾਂਜੀਐ।
ਬਿਨ ਅਬ ਸ਼ਬਦ, ਅਬ ਵੱਖਰਾ ਸ਼ਬਦ ਵੱਖਰਾ। ਬਿਨ ਅਬ ਸ਼ਬਦ, ਇਥੇ ਜਮਕ ਲੱਗੇਗੀ ਨਾ ਮਾਂਝੀਐ। ਬਿਨ ਅਬ ਸ਼ਬਦ ਨਾ ਮਾਂਝੀਐ, ਸਾਚੇ ਤੇ ਸੱਚ ਹੋਏ। ਮਾਂਝੀਐ ਤੇ ਪੂਰਾ ਵਿਸਰਾਮ ਹੈ।
ਬਿਨ ਅਬ ਸ਼ਬਦ ਨਾ ਮਾਂਜੀਐ, ਸਾਚੇ ਤੇ ਸੱਚ ਹੋਏ।
ਮੁੰਧੇ ਗੁਣਹੀਣੀ ਸੁਖ ਕੇਹ, ਪਿਰ ਰਲੀਆ ਰਸ ਮਾਨਸੀ, ਸਾਚ ਸ਼ਬਦ ਸੁਖ ਨੇਹ। ਰਹਾਉ। ਪਿਰ ਪਰਦੇਸੀ ਜੇ ਥੀਐ, ਧਨ ਵਾਂਢੀ ਚੂਰੇ। ਜਿਉ ਜਲ ਥੋੜੈ ਮਛਲੀ, ਕਰਨ ਪਲਾਵ ਕਰੇ। ਪਿਰ ਭਾਵੈ ਸੁਖ ਪਾਈਐ, ਜਾ ਆਪੇ ਨਦਰ ਕਰੇ। ਪਿਰ ਸਾਲਾਹੀ ਆਪਣਾ, ਸਖੀ ਸਹੇਲੀ ਨਾਲ। ਤਨ ਸੋਹੈ ਮਨ ਮੋਹਿਆ, ਰਤੀ ਰੰਗ ਨਿਹਾਲ। ਤਨ ਸੋਹੈ ਮਨ ਮੋਹਿਆ, ਰਤੀ ਰੰਗ ਨਿਹਾਲ। ਸ਼ਬਦ ਸਵਾਰੀ ਸੋਹਣੀ, ਪਿਰ ਰਾਵੇ ਗੁਣ ਨਾਲ। ਕਾਮਣ ਕਾਮ ਨ ਆਵਈ, ਖੋਟੀ ਅਵਗਣਿਆਰ। ਨਾ ਸੁਖ ਪਈਐ ਸਾਹੁਰੈ, ਝੂਠ ਜਲੀ ਵੇਕਾਰ। ਆਵਣ ਵੰਜਨ ਡਾਖੜੋ, ਛੋਡੀ ਕੰਤ ਵਿਸਾਰ।
ਵੰਜਣ ਨੰਨੇ ਬਾਰੇ ਫਿਰ ਬੇਨਤੀ ਹੈ ਕਿ ਇਹਦਾ ਰੂਪ ਬਦਲੇ ਨਾ। ਵੰਜਣ ਨਹੀਂ, ਵੰਜਣ ਨਹੀਂ, ਵੰਜਣ ਵੰਜਣ ਬੋਲਣਾ ਹੈ। ਭਾਵ ਨੰਨੇ ਦਾ ਉਚਾਰਨ ਆਵਣ ਵੰਜਣ। ਡਾਖੜੋ ਡੱਡੇ ਦੇ ਨਾਲ, ਕਈ ਇੱਥੇ ਦਾਖੜੋ ਬੋਲ ਜਾਂਦੇ ਨੇ ਜੋ ਕਿ ਗਲਤ ਹੋਵੇਗਾ। ਆਵਣ ਵੰਜਣ ਡਾਖੜੋ।
ਆਵਣ ਵੰਜਨ ਡਾਖੜੋ, ਛੋਡੀ ਕੰਤ ਵਿਸਾਰ। ਪਿਰ ਕੀ ਸਾਰ ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਧ। ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਧ।
ਨਾਰ ਪਾਰ ਕੇ ਨਾਰ ਪਾਰ ਬੋਲਣ।
ਪਿਰ ਕੀ ਨਾਰ ਸੁਹਾਵਣੀ।
ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਧ। ਪਿਰ ਕੈ ਕਾਮ ਨ ਆਵਈ, ਬੋਲੇ ਫਾਜ਼ਿਲ ਬਾਦ। ਦਰ ਘਰ ਢੋਈ ਨਾ ਲਹੈ, ਛੂਟੀ ਦੂਜੈ ਸਾਧ। ਪੰਡਿਤ ਵਾਚਹਿ ਪੋਥੀਆ, ਨਾ ਬੂਝਹਿ ਵਿਚਾਰ। ਆਨ ਕਉ ਮਤੀ ਦੇ ਚਲਹਿ, ਮਾਇਆ ਕਾ ਵਾਪਾਰ। ਕਥਨੀ ਝੂਠੀ ਜਗ ਭਵੈ, ਰਹਿਣੀ ਸ਼ਬਦ ਸੋ ਸਾਰ। ਕੇਤੇ ਪੰਡਿਤ ਜੋਤ ਕੀ, ਬੇਦਾ ਕਰਹਿ ਵਿਚਾਰ। ਵਾਦ ਵਿਰੋਧ ਸਲਾਹਣੇ, ਵਾਦੇ ਆਵਣ ਜਾਣ। ਬਿਨ ਗੁਰ ਕਰਮ ਨ ਛੁਟਸੀ, ਕਹਿ ਸੁਣ ਆਖ ਵਖਾਣ। ਸਭ ਗੁਣਵੰਤੀ ਆਖੀਐ, ਮੈਂ ਗੁਣ ਨਾਹੀ ਕੋਇ। ਹਰ ਵਰ ਨਾਰ ਸੁਹਾਵਣੀ, ਮੈਂ ਭਾਵੈ ਪ੍ਰਭ ਸੋਇ। ਨਾਨਕ ਸ਼ਬਦ ਮਿਲਾਵੜਾ, ਨਾ ਵਿਛੋੜਾ ਹੋਇ।